ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ? ਲਓ ਬਾਈ, ਇੱਕ ਦੋ ਬੱਚੇ ਢਿੱਲੇ ਹੋਏ ਪਏ ਆ ਬਾਈ, ਉਹਨਾਂ ਨੂੰ ਦਵਾਈ ਦਈਏ ਤੇ ਫੜੀਏ ਵਿੱਚੋਂ। ਇਹ ਸ਼ਾਇਦ ਊਂ ਹੀ ਇਕੱਠਾ ਜਿਹਾ ਹੋਇਆ ਬੈਠਾ ਕਿ ਢਿੱਲਾ ਹੈ। ਅੱਛਾ ਠੀਕ ਹੈ, ਸਹੀ ਹੈ, ਊਂ ਬੈਠਾ ਇਕੱਠਾ ਜਿਹਾ ਹੋਇਆ ਨਾ ਢਿੱਲਾ ਕਿਤੇ। ਲਓ ਬਈ, ਰੱਬ ਧੁੱਪ ਵੀ ਕੱਢੀ ਜਾਂਦਾ, ਕੁੱਤੀ ਵੀਰ ਕੇ ਫੇਰ ਗਾਂਹ ਭੱਜ ਗਈ। ਉਹ ਖੜੀ ਧੁੱਪ ਕੱਢ ਲਈ, ਲੱਗਦਾ ਤਾਂ ਹੈਗਾ ਅੱਜ ਤਾਂ ਦਿਨ ਲਾਊਗਾ। ਤੇ ਇਹਦੇ 'ਚ ਹੀ ਬੱਚੇ ਵੀ ਦੇਖਦੇ ਕੀ ਕਰਦਾ, ਕੈਮਰਾ ਨਹੀਂ ਸਾਫ਼ ਸੀ। ਲਓ ਜੀ, ਆਹ ਜੋੜੀ ਨੂੰ ਵੀ ਛੱਡੇ ਬਹੁਤ ਦਿਨ ਹੋ ਗਏ ਤੇ ਉਹ ਥੱਲੜਲੀ ਨੂੰ ਨਹੀਂ ਵਾ ਕਾਫੀ ਦਿਨ ਹੋ ਗਏ। ਤੇ ਇਹਦੇ ਬੱਚੇ ਵੇਹਣੇ ਆ ਬਾਈ ਨਾਲ ਨੇ ਕੱਢੇ ਆ ਕਿ ਨਹੀਂ ਕੱਢੇ। ਆਹ ਡੂੰਡਰੂ ਵੀ ਬਣਾਈ ਜਾਂਦੇ ਆ, ਖੰਭ ਵੀ ਖਾਈ ਜਾਂਦੇ, ਹੁਣ ਆਏਂ ਨਹੀਂ ਪਤਾ ਵੀ ਕਿਹੜੇ ਖੰਭ ਆ, ਸਾਰਿਆਂ ਨੂੰ ਹੀ ਚੁੰਝਾਂ ਕੱਢਦੇ। ਲਓ ਬਈ, ਕੱਢ ਲਏ ਦੋਵੇਂ ਬੱਚੇ। ਇੱਕ ਨਾ ਵੀਰ ਬਣ ਕੇ ਯਾਰ, ਕਿਸੇ ਨੂੰ ਪਤਾ ਹੋਵੇ ਨਾ ਖੰਭ ਖਾਣ ਦਾ ਕੀ ਇਲਾਜ ਆ, ਜਿਹੜੇ ਖੰਭ ਖਾਂਦੇ ਆ ਕਬੂਤਰ। ਇਹ ਤਾਂ ਚੁੰਝਾਂ ਵੱਢਦੇ ਇਹਨਾਂ ਦੀਆਂ, ਕਹਿੰਦੇ ਚੁੰਝਾਂ ਵੱਢੇ ਤੋਂ ਹਟ ਜਾਂਦੇ ਆ। ਆ ਵੀ ਆ ਡੂੰਡਰੂ ਹੀ ਬਣਾਤਾ ਤੇ ਇਹਨਾਂ ਦਾ ਕਰਦੇ ਆ ਇਲਾਜ। ਤੇ ਲਓ ਬਾਈ, ਆਹ ਖੁੱਡਾ ਚੌਂ ਗਿਆ ਸੀਗਾ, ਇਹਦੇ ਕਲੀ ਕੁਲੀ ਪਾਈ ਆ ਹੁਣ ਤੇ ਕਬੂਤਰ ਠੀਕ ਆ। ਕਿਰਾ ਚੌਂ ਗਿਆ ਸੀ ਇਹ, ਇਹ ਚੌਂ ਗਿਆ ਤੇ ਮੈਂ ਕਿਹਾ ਚਲੋ ਕਲੀ ਪਾਈਏ ਯਾਰ, ਕਲੀ ਪਾਤੀ ਆ। ਤੇ ਬਈ ਰੱਬ ਫੇਰ ਕਾਲਾ ਪੀਲਾ ਬਣਿਆ ਖੜਾ, ਇੱਧਰੋਂ ਤਾਂ ਪੂਰਾ ਹੀ ਬਣਿਆ ਖੜਾ। ਆ ਨਿੱਕੇ ਬੱਚੇ ਤਾਂ ਔਖੇ ਹੀ ਗਜਾਉਂਦੇ ਹੋਊਗਾ। ਲਓ ਬਈ ਮਿੱਤਰੋ, ਦਾਣਾ ਪਾਣੀ ਪਾਈ ਜਾਂਦੇ ਆ। ਮੈਂ ਤਾਂ ਬਾਹਰ ਨੂੰ ਗਿਆ ਸੀ, ਚਲ ਬਟ ਨਿਗਾਹ ਮਾਰ ਲਈਏ ਨਾ ਤਾਂ ਕਬੂਤਰ ਨੂੰ ਤਾਂ ਮੈਂ ਸਾਰਿਆਂ ਨੂੰ ਨਿਗਾਹ ਮਾਰੀ ਸੀ ਤੇ ਇਹਨਾਂ ਨੂੰ ਪਾਉਣ ਵਾਲੇ ਰਹਿੰਦੇ ਆ ਹਜੇ। ਆਹ ਬੱਚੇ ਬਾਈ ਸਵਾਰਨਗੇ, ਆਹ ਦੋਵੇਂ ਚਿੱਟੇ ਹੋਣਗੇ, ਇੱਕ ਕਾਲਾ ਚੀਨਾ ਜਿਹਾ ਹੋਊਗਾ ਤੇ ਇੱਕ ਜਮਾਂ ਚਿੱਟਾ ਹੋਊਗਾ। ਤੇ ਆਹ ਤੁਹਾਨੂੰ ਚੱਕ ਕੇ ਵਿਖਾਉਣਾ ਮੈਂ। ਇਹਨਾਂ ਦਾ ਪਿਓ ਲੀਲਾ ਹੀ ਪਹਿਲਾਂ ਡੱਬਾ ਇਹੋ ਜਿਹਾ ਸੀਗਾ, ਇਹ ਤੇ ਲਾਲ ਛਿੱਟਾਂ ਨਾ ਵਿੱਚ ਇਹਦੇ। ਤੇ ਇਹ ਦੋਵੇਂ ਦੂਜਾ ਵੀ ਚੱਕ ਕੇ ਵਿਖਾਵਾਂ। ਆਹ ਨਿੱਕਾ, ਇੱਕ ਬਾਹਲਾ ਪਾਲਦੇ, ਇੱਕ ਘੱਟ ਪਾਲਦੇ ਆ, ਪਤਾ ਨਹੀਂ ਕੀ ਗੱਲ ਆ। ਤੇ ਆਹ ਵੀ ਇੱਕ ਕਾਲਾ ਚੀਨਾ ਹੋਊਗਾ ਤੇ ਇੱਕ ਜਮਾਂ ਚਿੱਟਾ ਹੋਊਗਾ। ਲੋ ਬਾਈ ਮਿੱਤਰੋ, ਦਾਣਾ ਪਾਣੀ ਦਾਣਾ ਪਾਣੀ ਪਾਤਾ ਤੇ ਹੁਣ ਆਪਾਂ ਬੱਚੇ ਬਹਾਉਣ ਨੂੰ ਜੋਤ ਨੂੰ ਕਿਹਾ ਸੀ, ਜੋਤਾਂ ਦਾ ਧੁੱਪ ਜੀ ਆ, ਤੜਕੇ ਬਹਾਊਂਗਾ ਕਿ ਮੈਂ ਤੜਕੇ ਇਹਨਾਂ ਨੂੰ ਸਕੂਲ ਦੀ ਪੱਕਾ ਨਹੀਂ ਵੀ ਛੁੱਟੀ ਹੈ ਕਿਵੇਂ। ਤੇ ਇਹਨਾਂ ਨੂੰ ਬਾਈ ਦਾਣਾ ਪਾਣੀ ਸਾਰੇ ਕਬੂਤਰਾਂ ਨੂੰ ਪਾ ਕੇ ਬਾਈ ਆਪਾਂ ਤੇ ਹੁਣ ਦਾਣਾ ਲਾ ਕੇ ਪਸ਼ੂ ਬੰਨ੍ਹ ਗਏ। ਤੂੜੀ ਪਾਈ ਪਈ ਆ ਲਓ ਜੀ ਬਾਈ ਜੀ, ਆਪਾਂ ਕੰਮ ਧੰਦਾ ਨਿਬੇੜਤਾ ਸਾਰਾ ਤੇ ਜਵਾਕਾਂ ਦੇ ਸਕੂਲ ਚੋਂ ਮੈਸੇਜ ਆਇਆ ਸੀਗਾ ਬਈ ਸਤਾਈ ਤੋਂ ਤੀਹ ਤੱਕ ਛੁੱਟੀਆਂ। ਉਹ ਮੈਂ ਫੋਨ ਕਰਕੇ ਪੁੱਛਿਆ, ਉਹ ਹਜੇ ਸਕੂਲ ਚੋਂ ਕਲੀਅਰ ਨਹੀਂ। ਚਲੋ ਠੀਕ ਆ ਬਾਈ ਜੀ, ਆਪਾਂ ਹੁਣ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ ਤੇ ਭੁੱਲ ਚੁੱਕ ਦੀ ਖਿਮਾ। ਤੇ ਬਾਕੀ ਬਈ ਠੀਕ ਠਾਕ ਆ, ਮੌਸਮ ਖਰਾਬ ਆ ਤੇ ਬਹੁਤ ਬੁਰਾ ਹਾਲ ਆ, ਰੱਬ ਕਰੀ ਜਾਂਦਾ। ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸ਼ੈਂਪੀ ਜੀ ਨੂੰ ਕਿੱਧਰ ਲੈ ਗਿਆ ਉਹ? ਬਾਹਰ ਲੈ ਗਿਆ।